ਗਰੀਬ ਘਰ ਦੀ ਸਾਰੀ ਧਨ ਦੌਲਤ ਉਹਨਾਂ ਦੇ ਬੱਚੇ ਹੀ ਹੁੰਦੇ ਨੇ ਅਤੇ ਉਹ ਆਪਣੇ ਬੱਚਿਆਂ ਦੇ ਲਈ ਦਿਨ ਰਾਤ ਅਰਦਾਸਾਂ ਅਤੇ ਦੁਆਵਾਂ ਜਿੱਥੇ ਕਰਦੇ ਨੇ, ਉੱਥੇ ਹੀ ਉਹਨਾਂ ਨੂੰ ਸਾਂਭ ਸਾਂਭ ਵੀ ਰੱਖਦੇ ਨੇ। ਪਰ ਬੀਤੇ ਦਿਨੀ ਘਰ ਦਾ ਗੁਜ਼ਾਰਾ ਚਲਾਉਂਦਾ ਹੋਇਆ ਇੱਕ ਮੁੰਡਾ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਸੀ, ਆਪਣੇ ਪਿੰਡ ਤੋਂ ਬਾਹਰ ਹੀ ਗਿਆ ਸੀ ਕਿ ਉੱਥੇ ਟਰੈਕਟਰ ਟਰਾਲੀ ਦੇ ਨਾਲ ਅਜਿਹਾ ਭਿਆਨਕ ਹਾਦਸਾ ਹੋਇਆ ਕਿ ਸਕੂਟੀ ਸਵਾਰ ਇਸ ਮੁੰਡੇ ਦੀ ਜਾਨ ਚਲੀ ਗਈ। ਜੀਰਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਮਾਂ-ਬਾਪ ਰੋਂਦੇ ਹੋਏ ਦੇਖੇ ਨਹੀਂ ਜਾ ਰਹੇ। ਉਹਨਾਂ ਦੇ ਕੋਲ ਹੋਰ ਕੁਝ ਨਹੀਂ ਸਗੋਂ ਉਹਨਾਂ ਦਾ ਪੁੱਤ ਹੀ ਸਹਾਰਾ ਸੀ, ਉਹਨਾਂ ਦੀ ਜ਼ਿੰਦਗੀ ਸੀ ਤੇ ਉਹ ਵੀ ਰੱਬ ਨੇ ਜਦੋਂ ਇਸ ਤਰ੍ਹਾਂ ਖੋਹ ਲਿਆ ਤਾਂ ਉਹ ਬੋਲਣ ਜੋਗੇ ਤੱਕ ਵੀ ਨਹੀਂ ਰਹੇ। ਫਿਲਹਾਲ ਰਾਹਗੀਰਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਸਾਰਾ ਹਾਦਸਾ ਕਿਵੇਂ ਹੋਇਆ। ਪਿੰਡ ਵਾਲੇ ਵਿਅਕਤੀ ਵੀ ਸਾਹਮਣੇ ਆਏ ਅਤੇ ਦੱਸ ਰਹੇ ਨੇ ਕਿ ਮੁੰਡਾ ਚੰਗੇ ਘਰ ਦਾ ਸੀ ਅਤੇ ਉਸ ਦੇ ਮਾਂ-ਬਾਪ ਇਸ ਸਮੇਂ ਬਹੁਤ ਹੀ ਵੱਡੇ ਦੁੱਖ ਦੇ ਵਿੱਚ ਨੇ।
ਪੱਕਾ ਨਾਂ ਕਿਹਦਾ? ਗੁਰਪ੍ਰੀਤ, ਪਿੰਡ ਗੋਪੀ ਕਹਿੰਦੇ ਸੀ।
ਜੀ। ਜੀ, ਕਿੱਦਾਂ ਐਕਸੀਡੈਂਟ ਹੋਇਆ ਇਹ?
ਅਹ ਇਹ ਲੌਂਗੋ ਦੇ ਵਿੱਚ ਤੇ ਲੌਂਗੋ ਦੇ ਤੋਂ ਦਸ ਕਿੱਲੇ ਵਾਟੋਰਾ ਮੇਰੇ ਨਾਲ ਨੂੰ।
ਜੀ। ਜੀ, ਕਾਹਦੇ ਤੇ ਸੀ ਇਹ?
ਇਹ ਸਕੂਟਰੀ ਤੇ ਸੀ।
ਠੀਕ ਹੈ ਜੀ, ਵਧੀਆ। ਤੇ ਐਕਸੀਡੈਂਟ ਕਾਹਦੇ ਨਾਲ ਹੋਇਆ?
ਟਰਾਲੀ ਟਰੈਕਟਰ ਸੀ, ਭੱਠੇ ਵਾਲਾ, ਮਿੱਟੀ ਮਿੱਟੀ ਦਾ ਲੱਦਿਆ ਸੀ।
ਠੀਕ ਹੈ ਜੀ। ਇਹ ਜਿਹੜੇ ਇਹ ਲੜਕੇ ਦੀ ਡੈਥ ਹੋਈ ਹੈਗੀ, ਕੀ ਇਹਦਾ ਨਾਮ ਸੀ ਔਰ ਕਿੰਨੀ ਉਮਰ ਸੀ ਇਹਦੀ?
ਗੁਰਪ੍ਰੀਤ ਗੋਪੀ, ਅਠਾਈ ਉਨੱਤੀ ਸਾਲ ਦੀ ਉਮਰ।
ਇਹ ਮੈਰਿਜ ਸੀਗਾ ਕਿ ਅਨਮੈਰਿਡ ਸੀ?
ਨਹੀਂ ਨਹੀਂ ਨਹੀਂ, ਹਜੇ ਵਿਆਹ ਨਹੀਂ ਹੋਏ।
ਠੀਕ।
ਰਾਮ ਸਿੰਘ, ਪਿੰਡ ਲੌਂਗੋ ਦੇ ਜੀ। ਇਹ ਮੁੰਡਾ ਗੁਰਪ੍ਰੀਤ ਸਿੰਘ ਗੋਪੀ ਮੇਰੇ ਪਿੰਡ ਦਾ ਹੀ ਸੀਗਾ। ਇਹ ਆਪਦੇ ਖੇਤ ਤੋਂ ਪਿੰਡ ਨੂੰ ਜਾ ਰਿਹਾ ਸੀਗਾ। ਅੱਗੋਂ ਮਿੱਟੀ ਵਾਲੀ ਟਰਾਲੀ ਆਉਂਦੀ ਸੀਗੀ, ਉਹਦੇ ਨਾਲ ਇਹਦਾ ਐਕਸੀਡੈਂਟ ਹੋਇਆ ਤੇ ਮੌਕੇ ਤੇ ਜਾਣੀ ਇਹਦੀ ਮੌਤ ਹੋ ਗਈ।
ਠੀਕ ਹੈ। ਇਹ ਕਿੰਨੀ ਕੁ ਉਮਰ ਸੀ ਇਸ ਮੁੰਡੇ ਦੀ?
ਇਹਦੀ ਲਗਭਗ ਅਠਾਈ ਉਨੱਤੀ ਸਾਲ ਦੀ ਉਮਰ ਸੀ। ਇਕੱਲਾ ਹੀ ਸੀਗਾ, ਭੈਣ ਭਰਾ ਹੈਗੇ ਆ, ਅਨਮੈਰਿਡ ਸੀਗਾ ਇਹ। ਤੇ ਹਾਂਜੀ, ਨਹੀਂ, ਇਹ ਪੜ੍ਹ ਕੇ ਹਟਿਆ ਸੀਗਾ ਤੇ ਘਰ ਦਾ ਖੇਤੀਬਾੜੀ ਦਾ ਕੰਮ ਹੀ ਕਰਦਾ।